ਜੇਕਰ ਤੁਸੀਂ ਵੀ ਪੀਂਦੇ ਹੋ ਨਾਰੀਅਲ ਪਾਣੀ ਤਾਂ ਹੋ ਜਾਓ ਸਾਵਧਾਨ। ਇੱਕ ਘੰਟੇ 'ਚ ਹੀ ਚਲੀ ਗਈ ਨੌਜਵਾਨ ਦੀ ਜਾਨ। ਛੋਟੀ ਜਿਹੀ ਗਲਤੀ ਲੈ ਸਕਦੀ ਹੈ ਤੁਹਾਡੀ ਵੀ ਜਾਨ। ਤੁਸੀਂ ਦੇਖ ਰਹੇ ਹੋ wishav warta। ਤਾਂ ਗਰਮੀਆਂ ਦੇ ਵਿੱਚ ਨਾਰੀਅਲ ਪਾਣੀ ਪੀਣਾ ਅਕਸਰ ਸਿਹਤ ਦੇ ਲਈ ਵਰਦਾਨ ਮੰਨਿਆ ਜਾਂਦਾ ਹੈ, ਪਰ ਡੈਨਮਾਰਕ ਤੋਂ ਆਈ ਇਸ ਖਬਰ ਨੇ ਸਭ ਨੂੰ ਹੈਰਾਨ ਕਰ ਦਿੱਤਾ ਹੈ। ਇੱਥੇ ਇੱਕ ਨੌਜਵਾਨ ਨੇ ਗਲਤੀ ਨਾਲ ਪੁਰਾਣਾ ਨਾਰੀਅਲ ਪਾਣੀ ਪੀ ਲਿਆ ਤੇ ਸਿਰਫ ਤੇ ਸਿਰਫ ਇੱਕ ਘੰਟੇ 'ਚ ਹੀ ਉਸ ਦੀ ਜਾਨ ਚਲੀ ਗਈ। ਰਿਪੋਰਟ ਦੇ ਮੁਤਾਬਕ ਨੌਜਵਾਨ ਨੇ ਬਾਜ਼ਾਰ ਤੋਂ ਨਾਰੀਅਲ ਪਾਣੀ ਖਰੀਦ ਕੇ ਕੁਝ ਦਿਨਾਂ ਤੱਕ ਇੰਜ ਹੀ ਰੱਖਿਆ ਸੀ। ਨਾ ਤਾਂ ਉਸ ਨੂੰ ਫ੍ਰਿਜ ਵਿੱਚ ਰੱਖਿਆ ਗਿਆ ਅਤੇ ਨਾ ਹੀ ਉਸ ਦੀ ਤਾਜ਼ਗੀ ਚੈੱਕ ਕੀਤੀ ਗਈ। ਬਾਅਦ ਦੇ ਵਿੱਚ ਜਦੋਂ ਉਸਨੇ ਉਹੀ ਨਾਰੀਅਲ ਪਾਣੀ ਪੀਤਾ ਤਾਂ ਉਸ ਨੂੰ ਬਹੁਤ ਜ਼ਿਆਦਾ ਪਸੀਨਾ ਆਉਣਾ, ਉਲਟੀਆਂ ਆਉਣੀਆਂ, ਬੇਚੈਨੀ ਅਤੇ ਬੇਹੋਸ਼ੀ ਸ਼ੁਰੂ ਹੋ ਗਈ। ਹਸਪਤਾਲ ਦੇ ਡਾਕਟਰਾਂ ਨੇ ਦੱਸਿਆ ਕਿ ਦੂਸ਼ਿਤ ਨਾਰੀਅਲ ਪਾਣੀ ਦੇ ਵਿੱਚ ਉੱਗਣ ਵਾਲੀ ਖਤਰਨਾਕ ਉੱਲੀ ਨੇ ਉਸ ਦੇ ਦਿਮਾਗ ਤੇ ਹਮਲਾ ਕਰ ਦਿੱਤਾ, ਜਿਸ ਦੇ ਨਾਲ ਦਿਮਾਗ ਖਰਾਬ ਹੋ ਗਿਆ ਅਤੇ ਉਸ ਦੀ ਮੌਤ ਹੋ ਗਈ। ਡਾਕਟਰਾਂ ਦੇ ਅਨੁਸਾਰ ਫੰਗਸ ਵਾਲਾ ਨਾਰੀਅਲ ਪਾਣੀ ਪੀਣ ਨਾਲ ਸਾਹ ਦੀ ਸਮੱਸਿਆ, ਐਲਰਜੀ ਅਤੇ ਦਿਮਾਗ ਨੂੰ ਨੁਕਸਾਨ ਹੋਣ ਵਰਗੇ ਗੰਭੀਰ ਖਤਰੇ ਹੋ ਸਕਦੇ ਨੇ। ਤੇ ਇਸ ਦੇ ਲਈ ਨਾਰੀਅਲ ਪਾਣੀ ਪੀਂਦੇ ਸਮੇਂ ਹਮੇਸ਼ਾ ਤਾਜ਼ਗੀ ਅਤੇ ਸਫਾਈ ਦਾ ਧਿਆਨ ਜ਼ਰੂਰ ਰੱਖੋ। ਨਾਰੀਅਲ ਪਾਣੀ ਪੀਂਦੇ ਸਮੇਂ ਇਹਨਾਂ ਗੱਲਾਂ ਦਾ ਧਿਆਨ ਤੁਸੀਂ ਜ਼ਰੂਰ ਰੱਖਣਾ ਹੈ। ਪਹਿਲਾ, ਹਮੇਸ਼ਾ ਤਾਜ਼ਾ ਅਤੇ ਸਾਫ਼ ਨਾਰੀਅਲ ਪਾਣੀ ਪੀਓ। ਦੂਜਾ, ਬਦਬੂ ਜਾਂ ਫਿਰ ਰੰਗ ਬਦਲਣ ਤੇ ਨਾਰੀਅਲ ਪਾਣੀ ਸੁੱਟ ਦਿਓ। ਤੀਜਾ, ਪੈਕ ਕੀਤੇ ਨਾਰੀਅਲ ਪਾਣੀ ਨੂੰ ਤੁਰੰਤ ਜਿਹੜਾ ਕਿ ਫ੍ਰਿਜ ਦੇ ਵਿੱਚ ਜ਼ਰੂਰ ਰੱਖੋ। ਚੌਥਾ, ਪੀਣ ਤੋਂ ਪਹਿਲਾਂ ਨਾਰੀਅਲ ਪਾਣੀ ਦੀ ਚੰਗੀ ਤਰ੍ਹਾਂ ਜਾਂਚ ਕਰੋ। ਤੇ ਪੰਜਵਾਂ, ਜੰਮੇ ਹੋਏ ਜਾਂ ਫਿਰ ਸਵਾਦਲੇ ਨਾਰੀਅਲ ਪਾਣੀ ਤੋਂ ਜਿਹੜਾ ਕਿ ਜ਼ਰੂਰ ਬਚੋ। ਤਾਂ ਇਹਨਾਂ ਚੀਜ਼ਾਂ ਨੂੰ ਆਪਣੇ ਧਿਆਨ ਦੇ ਵਿੱਚ ਜ਼ਰੂਰ ਰੱਖੋ ਤੇ ਨਾਰੀਅਲ ਪਾਣੀ ਪੀਣ ਤੋਂ ਪਹਿਲਾਂ ਇਹਨਾਂ ਚੀਜ਼ਾਂ ਨੂੰ ਜ਼ਰੂਰ ਚੈੱਕ ਕਰਿਓ ਤਾਂ ਜੋ ਤੁਹਾਡੀ ਸਿਹਤ ਦੇ ਨਾਲ ਕੋਈ ਖਿਲਵਾੜ ਨਾ ਹੋ ਸਕੇ।